ਉਹ ਜਦੋਂ ਦਾਦੀ ਨੇ ਆਖਿਆ ਨਾ ਵੀ ਬੱਚੇ ਅੱਜ ਕਿਹੋ ਜਿਹੀਆਂ ਗੱਲਾਂ ਕਰਦਾ, ਬਾਕੀ ਗਾੜੀ ਪੋਤਰੇ ਨੇ ਬਹੁਤਾ ਜਵਾਬ ਨਾ ਦਿੱਤਾ, ਅੱਗੇ ਲੰਘਿਆ ਤੇ ਜਾ ਕੇ ਆਪਣੇ ਕਮਰੇ ਦੇ ਵਿੱਚੋਂ ਉਹਨੇ ਇੱਕ ਲੱਕੜ ਦਾ ਟਰੰਕ ਖੋਲਿਆ, ਉਹਦੇ ਵਿੱਚੋਂ ਕੁਝ ਕਾਗਜ਼ਾਤ ਕੱਢੇ, ਰੱਖ ਕੇ ਵਿਹੜੇ ਦੇ ਵਿੱਚ ਤੇ ਭਾਈ ਬਲਵਿੰਦਰ ਸਿੰਘ ਨੇ ਅੱਗ ਲਾ ਦਿੱਤੀ। ਉਹਦਾ ਬਾਪੂ ਸਰਦਾਰ ਸੋਹਣ ਸਿੰਘ ਪ੍ਰਸ਼ਾਦਾ ਛਕਣ ਡਿਆ ਸੀ, ਕਿਉਂਕਿ ਨਿੱਕੇ ਹੁੰਦੇ ਦੀ ਮਾਤਾ ਇਹਦੀ ਵਿਚਾਰੇ ਦੀ ਮਰ ਚੁੱਕੀ ਸੀ। ਉਹ ਬਾਪੂ ਨੇ ਪ੍ਰਸ਼ਾਦਾ ਵਿੱਚੇ ਛੱਡਿਆ ਤੇ ਆ ਗਿਆ ਕੋਲ, ਪੋਲੀ ਜਿਹੀ ਮੂੰਹ ਤੇ ਚਪੇੜ ਮਾਰ ਕੇ ਆਖਿਆ, ਕਾਕਾ ਸਾਰੀ ਉਮਰ ਦੀ ਮਿਹਨਤ, ਸਾਰੀ ਉਮਰ ਦੇ ਮੇਰੇ ਖਾਬ ਜਿਹੜੇ ਮੈਂ ਸੁਪਨੇ ਲਏ ਸੀ ਆਪਣੇ ਪੁੱਤ ਨੂੰ ਪੜ੍ਹਾਵਾਂਗਾ, ਆਫੀਸਰ ਬਣਾਵਾਂਗਾ, ਉਹ ਸਾਰੀ ਉਮਰ ਦੀ ਮਿਹਨਤ ਨੂੰ ਵਿਹੜੇ 'ਚ ਰੱਖ ਕੇ ਅੱਗ ਲਾ ਦਿੱਤੀ ਹੈ। ਕੀ ਕੀਤਾ ਜੀ? ਸਕੂਲ ਦੇ ਸਰਟੀਫਿਕੇਟ ਸਨ, ਕਾਗਜ਼ਾਤ ਸਨ, ਤੇ ਬੱਚੇ ਨੇ ਆਖਿਆ, ਬਾਪੂ ਜੀ ਅੱਜ ਤੋਂ ਬਾਅਦ ਤੁਹਾਡਾ ਮੇਰਾ ਰਿਸ਼ਤਾ ਨਾਤਾ ਕੋਈ ਨਹੀਂ, ਅੱਜ ਤੋਂ ਬਾਅਦ ਮੇਰਾ ਨਾਤਾ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ। ਅੱਜ ਤੋਂ ਬਾਅਦ ਸਿਰ ਦੇ ਦਿਆਂਗਾ ਪੰਜਾਬ ਦੀ ਖਾਤਰ, ਅੱਜ ਤੋਂ ਬਾਅਦ ਸਿਰ ਦੇ ਦਿਆਂਗਾ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਪਾਣੀ ਦੀ ਖਾਤਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਖਾਤਰ। ਅੱਜ ਤੋਂ ਬਾਅਦ ਆ ਸਿਰ ਮੇਰਾ ਪੰਥ ਦੀ ਅਮਾਨਤ ਹੈ, ਪੰਥ ਦੀ ਅਮਾਨਤ। ਬਾਪੂ ਨੇ ਆਖਿਆ, ਕਾਕਾ ਖੁੱਲ ਕੇ ਦੱਸ ਕਰਨਾ ਕੀ ਚਾਹੁੰਦਾ ਹੈ? ਉਹ ਕਹਿੰਦਾ, ਬਾਪੂ ਜੀ ਤੁਹਾਨੂੰ ਹੀ ਪਤਾ ਮੈਂ ਭਾਊਆਂ ਵਿੱਚ ਰਲਣਾ ਚਾਹੁੰਦਾ। ਸ਼ਬਦ ਸੀ ਨਾ ਭਾਊ, ਖਾੜਕੂ ਆਪਾਂ ਕਹਿੰਦੇ ਹੁੰਦੇ ਸੀਗੇ, ਤੇ ਵਿਰੋਧੀ ਕਹਿੰਦੇ ਆਤੰਕਵਾਦੀ, ਅੱਤਵਾਦੀ। ਜਿਵੇਂ ਹੁਣ ਕਹਿ ਰਹੇ ਵੀ ਇਹ ਕਤਲ ਕਰਨ ਵਾਲਿਆਂ ਨੂੰ ਟਿਕਟਾਂ ਦੇਣ ਡਏ ਆ, ਇਹ ਅੱਤਵਾਦੀਆਂ ਨੂੰ ਟਿਕਟਾਂ ਦੇਣ ਡਏ ਆ, ਆ ਵਾਰਸ ਪੰਜਾਬ ਦੀ ਜਥੇਬੰਦੀ ਵਾਲੇ। ਇੱਕ ਮੈਂ ਬੇਨਤੀ ਕਰਦਾ, ਉਹਨੇ ਤੇ ਆਪਣੇ ਸਿਰੋਂ ਕਰਜ਼ਾ ਲਾਹਿਆ ਭਾਈ ਸੰਦੀਪ ਸਿੰਘ ਸੰਨੀ ਨੇ। ਸੂਰੀ ਕੋਈ ਚੰਗਾ ਥੋੜਾ ਬੋਲਦਾ ਸੀਗਾ ਉਹ ਤੇ ਭੈਣੋ ਤੁਸੀਂ ਮੇਰਾ ਹੁਣ ਆਪਣਾ ਪਰਿਵਾਰ ਬੈਠੀਆਂ ਜੇ, ਮੈਂ ਤੇ ਗੱਲਾਂ ਵੀ ਨਹੀਂ ਕਰ ਸਕਦਾ ਜਿਹੋ ਜੀ ਉਹ ਗੱਲਬਾਤ ਕਰਦਾ ਸੀ, ਜਿੰਨਾ ਗੰਦ ਉਹ ਬੋਲਦਾ ਸੀ ਨਾ, ਤੇ ਗੰਦ ਸਾਫ਼ ਕਰ ਦੇਣਾ ਕੋਈ ਕਤਲ ਕਰਨਾ ਥੋੜੀ ਹੁੰਦਾ। ਚਲੋ ਇਹ ਕਹਿੰਦੇ ਨੇ ਵੀ ਕਾਤਲਾਂ ਨੂੰ ਟਿਕਟਾਂ ਦਿੰਦੇ, ਤੁਸੀਂ ਕਿੰਨਿਆਂ ਕਾਤਲਾਂ ਨੂੰ ਟਿਕਟਾਂ ਦਿੱਤੀਆਂ? ਕਿੰਨਿਆਂ ਕਾਤਲਾਂ ਨੂੰ ਟਿਕਟਾਂ ਦਿੱਤੀਆਂ ਭਾਈ? ਤੁਹਾਡੇ ਤੇ ਕਾਤਲਾਂ ਨੇ ਸੱਚਖੰਡ ਹਰਮੰਦਰ ਸਾਹਿਬ ਨਾ ਛੱਡਿਆ, ਉਹਦੇ ਤੇ ਗੋਲੀਆਂ ਚਲਾਈਆਂ। ਤੁਹਾਡੇ ਤੇ ਕਾਤਲਾਂ ਨੇ ਅਕਾਲ ਤਖਤ ਸਾਹਿਬ ਦਾ ਗੁੰਬਦ ਢਾਹ ਦਿੱਤਾ। ਤੁਹਾਡੇ ਤੇ ਕਾਤਲਾਂ ਨੇ ਤਿੰਨ ਤਿੰਨ ਸਾਲ ਦੇ ਬੱਚੇ ਪਰਕਰਮਾ 'ਚ ਗੋਲੀਆਂ ਮਾਰ ਮਾਰ ਕੇ ਮਾਰੇ, ਤੁਸੀਂ ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਹੈਗੀਆਂ। ਇਹਨੇ ਤੇ ਗੰਦ ਧੋਤਾ ਹੀ, ਤੁਹਾਂ ਨੇ ਕੀ ਕੀਤਾ ਭਾਈ? ਤੁਸੀਂ ਆਪ ਕਾਤਲਾਂ ਨੂੰ ਟਿਕਟਾਂ ਦੇਣ ਵਾਲੇ ਤੇ ਸਾਨੂੰ ਸਮਝਾਉਣ ਡਏ ਵੀ ਇਹ ਕਾਤਲਾਂ ਨੂੰ ਟਿਕਟਾਂ ਦੇਣ ਡਏ ਆ। ਖੈਰ ਹੁਣ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਬਾਪੂ ਅੱਜ ਤੋਂ ਬਾਅਦ ਮੇਰਾ ਰਿਸ਼ਤਾ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਪੰਥ ਦੇ ਨਾਲ ਹੋਵੇਗਾ, ਅੱਜ ਤੋਂ ਬਾਅਦ ਮਰਾਂਗਾ ਤੇ ਕੁਝ ਕਰਕੇ ਮਰਾਂਗਾ। ਬਾਪੂ ਮਰ ਤੇ ਮੈਂ ਜਾਣਾ ਹੀ ਹੈ, ਮੇਰਾ ਝੂਠਾ ਮੁਕਾਬਲਾ ਅੱਜ ਬਣ ਜਾਵੇ ਕੱਲ ਬਣ ਜਾਵੇ, ਪਤਾ ਨਹੀਂ ਉਹ ਟਾਈਮ ਕਦੋਂ ਆ ਜਾਵੇ ਜਦੋਂ ਝੂਠਾ ਮੁਕਾਬਲਾ ਬਣਾ ਕੇ ਮੈਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇਗਾ। ਤੇ ਬਾਪੂ ਮੈਂ ਨਹੀਂ ਚਾਹੁੰਦਾ ਵੀ ਝੂਠੇ ਮੁਕਾਬਲੇ ਵਿੱਚ ਮਰਾਂ, ਜੇ ਮਰਾਂ ਤੇ ਕੁਝ ਕਰਕੇ ਮਰਾਂ, ਕਿਤੇ ਐਵੇਂ ਨਾ ਦੁਨੀਆ ਤੋਂ ਚਲੇ ਜਾਵਾਂ। ਬਾਪੂ ਨੇ ਪਕੜਿਆ ਗੁੱਟ, ਉਹ ਲੈ ਗਿਆ ਕਮਰੇ ਵਿੱਚ ਜਿਹੜੇ ਕਮਰੇ ਵਿੱਚ ਬਾਪੂ ਬਹਿ ਕੇ ਨਿਤਨੇਮ ਕਰਦਾ ਸੀਗਾ। ਉਹ ਲੈ ਗਿਆ ਕਮਰੇ 'ਚ ਜਿੱਥੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪੋਥੀਆਂ ਪ੍ਰਕਾਸ਼ ਸੀਗੀਆਂ। ਉਹ ਲੈ ਗਿਆ ਕਮਰੇ 'ਚ ਜਿੱਥੇ ਗੁਰੂ ਕਲਗੀਧਰ ਮਹਾਰਾਜ ਦੀ ਤਸਵੀਰ ਲੱਗੀ ਹੈ। ਲੋ ਜਾ ਕੇ ਕਮਰੇ ਵਿੱਚ ਆਪਣੇ ਪੁੱਤ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਕਾਕਾ ਪੱਕਾ ਪ੍ਰਣ ਕਰ ਲਿਆ ਵੀ ਘਰ ਛੱਡ ਕੇ ਚਲੇ ਜਾਣਾ? ਕਹਿੰਦਾ ਹਾਂਜੀ ਬਾਪੂ ਚਲੇ ਜਾਣਾ। ਲਓ ਬਾਪੂ ਨੂੰ ਖਲਿਆਰ ਕੇ ਗੁਰੂ ਕਲਗੀਧਰ ਮਹਾਰਾਜ ਦੀ ਤਸਵੀਰ ਦੇ ਸਾਹਮਣੇ ਉਹਦੇ ਰੱਖ ਕੇ ਮੋਢੇ ਤੇ ਹੱਥ, ਜੋ ਕੁਝ ਬਾਪੂ ਸੋਹਣ ਸਿੰਘ ਆਪਣੇ ਪੁੱਤ ਨੂੰ ਘਰੋਂ ਤੋਰਨ ਤੋਂ ਪਹਿਲੋਂ ਕਹਿੰਦਾ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ ਐਂ ਬੇਨਤੀ ਕਰਦਾ।
ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ।
ਇਹ ਖੰਡਿਓ ਤਿੱਖਾ ਹੈ ਮਾਰਗ ਜਿਸ ਤੇ ਤੁਰ ਨਾ ਜਾਵੇ, ਕਦੇ ਪਿੱਠ ਵਿਖਾਵੀਂ ਨਾ ਗੋਲੀਆਂ ਵਿੱਚ ਛਾਤੀ ਦੇ ਖਾਵੇ, ਕਦੇ ਪਿੱਠ ਵਿਖਾਵੀਂ ਨਾ ਗੋਲੀਆਂ ਵਿੱਚ ਛਾਤੀ ਦੇ ਖਾਵੇ।
ਇਸ ਕੌਮੀ ਘਰ ਬਦਲੇ, ਇਸ ਕੌਮੀ ਘਰ ਬਦਲੇ ਲਾਉਣੀਆਂ ਹੱਸ ਧਰਮ ਤੋਂ ਜਾਨਾ। ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ।
ਪੁੱਤ ਕਹਿਣਾ ਸੌਖਾ ਏ, ਪੁੱਤ ਕਹਿਣਾ ਸੌਖਾ ਏ, ਔਖਾ ਹੁੰਦਾ ਪ੍ਰਣ ਨਿਭਾਉਣਾ। ਨਜ਼ਰਾਨਾ ਸਿਰ ਧਰ ਕੇ ਪੈਂਦਾ ਲਕਬ ਸ਼ਹੀਦੀ ਪਾਉਣਾ, ਨਜ਼ਰਾਨਾ ਸਿਰ ਧਰ ਕੇ ਪੈਂਦਾ ਲਕਬ ਸ਼ਹੀਦੀ ਪਾਉਣਾ।
ਹੋਵੇ ਸ਼ਮਾ ਪਈ ਬਲਦੀ, ਹੋਵੇ ਸ਼ਮਾ ਪਈ ਬਲਦੀ, ਵੇਖ ਕੇ ਮੁੜਦਾ ਨਹੀਂ ਪਰਵਾਨਾ।
ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ। ਚੁੰਗੇ ਹੋਏ ਚੁੰਗੇ ਹੋਏ ਸੀਰ ਤਾਈਂ ਵੇਖੀ ਬੱਚਿਆ ਲਾਜ ਨਾ ਲਾਵੀਂ, ਬਣ ਗਈ ਦੀ ਪੁੱਤਰਾ ਓਏ ਕਦੇ ਘਰੇ ਪਰਤ ਨਾ ਆਵੀਂ। ਚੁੰਗੇ ਹੋਏ ਸੀਰ ਤਾਈਂ ਵੇਖੀ ਬੱਚਿਆ ਲਾਜ ਨਾ ਲਾਵੀਂ, ਬਣ ਗਈ ਦੀ ਪੁੱਤਰਾ ਓਏ ਕਦੇ ਘਰੇ ਪਰਤ ਨਾ ਆਵੀਂ, ਬਣ ਗਈ ਦੀ ਪੁੱਤਰਾ ਓਏ ਕਦੇ ਘਰੇ ਪਰਤ ਨਾ ਆਵੀਂ।
ਪਿੱਛੇ ਨਾ ਮੁੜ ਆਵੀਂ, ਪਿੱਛੇ ਨਾ ਮੁੜ ਆਵੀਂ, ਨਹੀਂ ਤੇ ਕਹੂ ਗੱਦਾਰ ਜਹਾਨਾ।
ਮਰਦਾਂ ਦੀ ਮੌਤ
ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ।
ਜੋ ਅਣਖ ਲਈ ਮਰਦੇ, ਜੋ ਅਣਖ ਲਈ ਮਰਦੇ, ਹੁੰਦੇ ਵਿਰਲੇ ਜਗ ਤੇ ਸੂਰੇ, ਨਾ ਪੈਰ ਪਿੱਛੇ ਧਰਦੇ, ਹੁੰਦੇ ਮਰਦ ਬਚਨ ਦੇ ਪੂਰੇ, ਨਾ ਪੈਰ ਪਿੱਛੇ ਧਰਦੇ, ਹੁੰਦੇ ਮਰਦ ਬਚਨ ਦੇ ਪੂਰੇ।
Lalu Ghuman ਦੀਆਂ ਲਿਖੀਆਂ, Lalu Ghuman ਦੀਆਂ ਲਿਖੀਆਂ ਵਾਰਾਂ ਗਾਊ ਕੁੱਲ ਜਮਾਨਾ, ਮਰਦਾਂ ਦੀ
ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਮਰਦਾਂ ਦੀ ਮੌਤ ਮਰੀ ਜੇ ਤੂੰ ਚੱਲਿਆ ਘਰੋਂ ਜਵਾਨਾ, ਘਰੋਂ ਜਵਾਨਾ, ਚੱਲਿਆ ਘਰੋਂ
ਜੇ ਤੂੰ ਚੱਲਿਆ ਜੇ ਤੂੰ ਜਵਾਨਾ।
ਹੋ ਹੋ।